ਵਿਸਾਖੀ ਦਾ ਦਿਹਾੜਾ ਪੂਰੀ ਖੁਸ਼ੀ ਨਾਲ ਮਨਾਇਆ ਜਾ ਰਿਹਾ। ਅੱਜ ਕੇ ਦਿਨ ਖਾਲਸਾ ਰਾਜ ਦੀ ਸਥਾਪਨਾ ਕੀਤੀ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਪੰਜਾਬ ਦਾ ਇਤਿਹਾਸਿਕ ਗੁਰਦੁਆਰਾ ਜਿਹੜਾ ਕਿ ਗੜ੍ਹੀ ਸਾਹਿਬ ਹੈ, ਜਿੱਥੇ ਸੰਗਤਾਂ ਵਿਸਾਖੀ ਕੇ ਦਿਨ ਆਏ ਆ। ਤੁਸੀਂ ਦੇਖ ਰਹੇ ਹੋ ਬੱਚਿਆਂ ਨੂੰ ਇਸ਼ਨਾਨ ਕਰਾਇਆ ਜਾ ਰਿਹਾ ਸਰੋਵਰ ਦੇ ਵਿੱਚ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਗੜ੍ਹੀ ਨਜ਼ੀਰ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਚਰਨ ਛੂਹ ਧਰਤੀ ਹੈ। ਇਹ ਉਹ ਗੁਰਦੁਆਰਾ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਚਾਲੀ ਦਿਨ ਇੱਥੇ ਰਹੇ ਸੀ। ਇੱਥੇ ਸੰਗਤਾਂ ਅਰਦਾਸਾਂ ਕਰ ਰਹੀਆਂ ਵੀ ਸਾਰੀ ਦੁਨੀਆ 'ਚ ਏਕਤਾ ਰਹੇ, ਮਨੋਕਾਮਨਾ ਸਭ ਦੀਆਂ ਪੂਰੀਆਂ ਹੋਣ। ਇਹ ਅਰਦਾਸਾਂ ਕੀਤੀਆਂ ਜਾ ਰਹੀਆਂ ਵਾਹਿਗੁਰੂ ਤੋਂ ਔਰ ਥਾਂ ਥਾਂ ਤੇ ਵੱਖ ਵੱਖ ਤਰ੍ਹਾਂ ਦੇ ਲੰਗਰ ਲਾਏ ਜਾ ਰਹੇ ਹੈ।
ਅੱਜ ਜੀ ਵਿਸਾਖੀ ਦਾ ਬਹੁਤ ਹੀ ਮਹੱਤਵਪੂਰਨ ਦਿਨ ਹੈ ਜੀ। ਇਸ ਦਿਨ ਖਾਲਸੇ ਰਾਜ ਦੀ ਸਥਾਪਨਾ ਹੋਈ ਸੀ ਜੀ। ਇਹ ਸਾਡੇ ਸਾਰੇ ਨਗਰ ਦੇ ਨੇੜੇ ਪਿੰਡ ਗੜ੍ਹੀ ਸਾਹਿਬ ਹੈ ਜੀ, ਜੋ ਕਿ ਬਾਬਿਆਂ ਨੇ ਬਹੁਤ ਹੀ ਵਧੀਆ ਉਪਰਾਲਾ ਕਰਕੇ ਇੱਥੇ ਵਿਸਾਖੀ ਮਨਾਈ ਜਾਂਦੀ ਹੈ ਜੀ। ਬੱਚਿਆਂ ਨੂੰ ਇਸ਼ਨਾਨ ਕਰਾਉਣ ਲੈ ਕੇ ਆਏ ਸੀ ਜੀ ਤੇ ਬਹੁਤ ਹੀ ਵਧੀਆ ਲੱਗ ਰਿਹਾ ਜੀ।
ਬਸ ਮੇਰੇ ਵੱਲੋਂ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਖਾਲਸਾ ਰਾਜ ਦੀ ਸਥਾਪਨਾ ਕੀਤੀ ਸੀ ਜੀ ਗੁਰੂ ਗੋਬਿੰਦ ਸਿੰਘ ਜੀ ਨੇ।
ਵਿਸਾਖੀ ਦੇ ਦਿਹਾੜੇ ਤੇ ਬਹੁਤ ਖੁਸ਼ੀਆਂ ਹਨ ਜੀ ਸਾਨੂੰ। ਇੱਥੇ ਨੇੜੇ ਥਾਂ ਤੇ ਵਿਸਾਖੀ ਤੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ।
ਹਾਂਜੀ।
ਤੇ ਅੰਮ੍ਰਿਤ ਸੰਗਤਾਂ ਛਕ ਰਹੀਆਂ ਨੇ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ।
ਮੈਂ ਦੇਸ਼ ਵਾਸੀਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹ ਜਿੱਥੇ ਸਾਡੇ ਵਾਸਤੇ ਇੱਕ ਬਹੁਤ ਪਵਿੱਤਰ ਦਿਨ ਆ ਔਰ ਇਹ ਇਹ ਦਿਨ ਦੇ ਵਿੱਚ ਜਿਹੜਾ ਕਣਕਾਂ ਨੂੰ ਜਿਹੜੀ ਆ ਵਾਢੀ ਵੀ ਪੈਂਦੀ ਆ ਔਰ ਸਾਰੇ ਜ਼ਿਮੀਂਦਾਰ ਬਿਜੀ, ਕਿਸਾਨ, ਮਜ਼ਦੂਰ ਸਾਰੇ ਬਿਜੀ ਵੀ ਹੁੰਦੇ ਨੇ, ਫਿਰ ਵੀ ਜਿਹੜਾ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਅਸੀਂ ਸਾਰੇ ਜਿਹੜੀ ਵਿਸਾਖੀ ਦੇ ਵਿੱਚ ਬੜੀ ਧੂਮ-ਧਾਮ ਨਾਲ ਸ਼ਿਰਕਤ ਕਰਦੇ ਹਾਂ। ਸੋ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਬਾਦ।
ਵਿਸਾਖੀ ਦੇ ਦਿਹਾੜੇ ਦੀਆਂ ਸਾਰੇ ਮੇਰੇ ਭੈਣ ਭਰਾਵਾਂ ਨੂੰ, ਮੇਰੇ ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ, ਆੜ੍ਹਤੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਜਿਹੜਾ ਐਤਕੀ ਨਵਾਂ ਸਾਲ ਚੜ੍ਹਿਆ, ਸਾਰੇ ਕਿਸਾਨ ਭਰਾਵਾਂ ਦੇ ਲਈ, ਦੇਸ਼ ਵਾਸੀਆਂ ਦੇ ਲਈ, ਮੇਰੇ ਪੰਜਾਬ ਵਾਸੀਆਂ ਲਈ, ਮੇਰੇ ਹਲਕਾ ਨਿਵਾਸੀਆਂ ਲਈ ਖੁਸ਼ੀਆਂ ਭਰਿਆ ਹੋਵੇ ਅਤੇ ਨਵੇਂ ਸੁਗਾਤ ਲੈ ਕੇ, ਨਵੀਆਂ ਉਮੀਦਾਂ ਲੈ ਕੇ ਇਹ ਜਿਹੜਾ ਸੂਰਜ ਚੜ੍ਹਿਆ, ਇਹ ਹਮੇਸ਼ਾ ਇੱਕ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਵੇ।
ਵਿਸਾਖੀ ਦਾ ਦਿਹਾੜਾ ਹੀ ਸਾਰਿਆਂ ਦਾ ਸਾਂਝਾ ਦਿਹਾੜਾ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਵੱਧ ਤੋਂ ਵੱਧ ਸੰਗਤ ਆਵੇ, ਨਤਮਸਤਕ ਹੋਵੇ ਗੜ੍ਹੀ ਸਾਹਿਬ।
ਅਸੀਂ ਤਾਂ ਜੀ ਸਾਰੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਜੀ।
ਸ਼ੁਕਰਾਨਾ ਕੀਤਾ ਜੀ, ਬਹੁਤ ਬਹੁਤ ਸ਼ੁਕਰ ਹੈ ਜੀ ਪਰਮਾਤਮਾ।
ਬਸ ਜੀ, ਸ਼ੁਕਰਾਨਾ ਕਰਨ ਹੀ ਆਇਆ।
ਸ਼ੁਕਰਾਨਾ ਕੀਤਾ ਹੈ।
ਬੱਚੇ ਦੀ ਪਹਿਲੀ ਵਿਸਾਖੀ ਹੈ, ਸ਼ੁਕਰਾਨਾ ਕਰਨ ਆਇਆ ਬਾਬਾ ਜੀ।
ਅੱਜ ਉਹ ਪਵਿੱਤਰ ਦਿਹਾੜਾ ਹੈ ਜਿਸ ਦਿਨ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੀਆਂ ਜਾਤਾਂ ਪਾਤਾਂ ਦੇ ਭੇਦਭਾਵ ਨੂੰ ਖਤਮ ਕਰਦੇ ਹੋਏ ਅਨੰਦਪੁਰ ਸਾਹਿਬ ਦੇ ਵਿੱਚ ਵੱਡੇ ਇਕੱਠ ਦੇ ਵਿੱਚੋਂ ਪੰਜ ਪਿਆਰਿਆਂ ਦੀ ਸਾਜਨਾ ਕੀਤੀ। ਪਹਿਲਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਅੰਮ੍ਰਿਤ ਪਾਣ ਕਰਵਾਇਆ ਅਤੇ ਫਿਰ ਆਪੇ ਗੁਰਚੇਲਾ ਬਣ ਕੇ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ।
ਸੋ ਸਿੱਖ ਧਰਮ ਦੇ ਵਿੱਚ ਅੱਜ ਦਾ ਦਿਨ ਬਹੁਤ ਮਹਾਨ ਹੈ। ਅੱਜ ਦੇ ਦਿਨ ਹੀ ਖਾਲਸਾ ਪੰਥ ਦੀ ਸਥਾਪਨਾ ਹੈ। ਇਹ ਦਿਹਾੜਾ ਹਰ ਥਾਂ ਦੇ ਉੱਤੇ ਜੋ ਹੈ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਇਸ ਪਾਵਨ ਦਿਹਾੜੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਆਪਸੀ ਭਾਈਚਾਰਾ ਆਈ ਆਪਸੀ ਭਾਈਚਾਰਕ ਸਾਂਝ ਸਾਡੀ ਮਨੁੱਖਤਾ ਵਿੱਚ ਬਣੀ ਰਹੇ ਜੀ।
ਇਹ ਗੁਰਦੁਆਰਾ ਸ੍ਰੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਅਸਥਾਨ ਹੈ। ਜਦੋਂ ਇਹ ਦਿੱਲੀ ਸ਼ਹਾਦਤ ਦੇਣ ਗਏ ਨੇ ਸੱਚੇ ਪਾਤਸ਼ਾਹ, ਉਦੋਂ ਇੱਥੇ ਸੱਚੇ ਪਾਤਸ਼ਾਹ ਨੇ ਪੜਾਅ ਕੀਤਾ ਸੀ। ਪਹਿਲਾਂ ਥੜਾ ਸਾਹਿਬ, ਫਿਰ ਗੜੀ ਸਾਹਿਬ, ਇਸ ਤੋਂ ਅੱਗੇ ਧਮਤਾਨ ਸਾਹਿਬ। ਅੱਗੇ ਲੰਮਾ ਵਿਸ਼ਾਲ ਇਤਿਹਾਸ ਹੈ ਸੱਚੇ ਪਾਤਸ਼ਾਹ ਜੀ ਦਾ। ਪਰ ਇੱਥੇ ਜਿਹੜਾ ਸ਼ੇਖ ਮੁਹੰਮਦ ਸੀ, ਉਹਦੇ ਪਰਿਵਾਰ ਨੇ ਸੱਚੇ ਪਾਤਸ਼ਾਹ ਨੇ ਆਪਣੇ ਘਰ ਠਹਿਰਾਇਆ ਸੀ। ਇੱਥੇ ਸੱਚੇ ਪਾਤਸ਼ਾਹ ਨੇ, ਇਤਿਹਾਸ ਵੈਸੇ ਤਾਂ ਚਾਲੀ ਦਿਨ ਦੱਸਦਾ ਵੀ ਸੱਚੇ ਪਾਤਸ਼ਾਹ ਨੇ ਇੱਥੇ ਵਿਸ਼ਰਾਮ ਕੀਤਾ ਸੀ। ਅਨੰਤ ਸੰਗਤ ਹੈ, ਗਿਣੀ ਨਹੀਂ ਜਾ ਸਕਦੀ। ਬਾਕੀ ਇੱਥੇ ਵਿਸਾਖੀ ਦਾ ਮੇਲਾ, ਮੱਸਿਆ ਤੇ ਵੱਡੇ ਮਹਾਂਪੁਰਸ਼ਾਂ ਬਾਬਾ ਜੀ ਹੋਰਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਨੇ, ਸੰਗਰਾਂਦ, ਸਭ ਮੇਲੇ ਇੱਥੇ ਲੱਗਦੇ ਨੇ।
ਗੁਰੂ ਦਾ ਗੁਰੂ ਦਾ ਸ਼ੁਕਰ ਕਰਦੇ ਆ, ਗੁਰੂ ਨੇ ਸਭ ਕੁਝ ਦੇ ਦਿੱਤਾ ਹੈ।
ਗੁਰੂ ਸਭ ਕੁਝ ਦਿੱਤਾ।
ਹਾਂਜੀ, ਸਭ ਕੁਝ ਦੇ ਦਿੱਤਾ ਹੈ। ਇਹ ਬੇਟਾ ਮੇਰਾ ਪੋਤਾ ਆਇਆ ਪਰ ਹਾਂਜੀ, ਵਿਸਾਖੀ ਵਾਲੇ ਦਿਨ ਖਾਲਸਾ ਦੇ ਦਿੱਤਾ ਮੇਰੇ ਗੁਰੂ ਨੇ।
ਇਹ ਪੋਤਰਾ ਹੈ।
ਖਾਲਸਾ ਪੰਥ ਦੀ ਸਾਜਨਾ ਹੋਈ ਹੈ ਜੀ ਅੱਜ ਦੇ ਦਿਨ ਸੋਲਾਂ ਸੌ ਛਿਆਨਵੇਂ 'ਚ। ਉਹਨੇ ਇਹ ਕਿਹਾ ਸੀ ਵੀ ਜਿਹੜੇ ਵੀ ਸਿੱਖ ਹੋਣਗੇ, ਉਹ ਇਸ ਦਿਨ ਤੇ ਅੰਮ੍ਰਿਤ ਛਕਣਗੇ ਜੀ।
ਸਾਨੂੰ ਬਹੁਤ ਵਧੀਆ ਲੱਗਾ ਅੱਜ ਦਾ ਦਿਨ ਆਣ ਕੇ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ ਇੱਥੇ ਆਣ ਕੇ ਬਹੁਤ।
ਕੀ ਸੁਨੇਹਾ ਦਿਆ ਗੁਰੂ ਗੋਬਿੰਦ ਸਿੰਘ ਜੀ ਨੇ?
ਵੀ ਅੰਮ੍ਰਿਤ ਛਕੋ ਸਾਰੇ ਜਾਣੇ ਰਲ ਰਲ ਕੇ, ਵੀ ਸਾਡੇ ਸਿੱਖ ਧਰਮ ਨੂੰ ਹੋਰ ਵਾਧਾ ਦਿਓ।
ਵਿਸਾਖੀ ਦੀਆਂ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਅਤੇ ਅਸੀਂ ਅਰਦਾਸ ਇਹੀ ਕੀਤੀ ਹੈ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਕਿਸਾਨਾਂ ਦੀਆਂ ਫਸਲਾਂ ਨੇ ਜਿਹੜੀਆਂ ਉਹ ਵਧੀਆ ਰੰਗ ਲੈ ਕੇ ਆਉਣ, ਕਿਸਾਨਾਂ ਦੇ ਚਿਹਰਿਆਂ 'ਤੇ ਖੁਸ਼ੀਆਂ ਲੈ ਕੇ ਆਉਣ।
ਮਹਾਰਾਜ ਦੇ ਨਾਲ ਜੁੜਨਾ ਚਾਹੀਦਾ, ਅੰਮ੍ਰਿਤ ਸੰਚਾਰ ਹੋਣ ਡਿਆ, ਸਿੰਘ ਸੱਜਣਾ ਚਾਹੀਦਾ, ਗੁਰੂ ਦੇ ਨਾਲ ਜੁੜੋ।
ਬਹੁਤ ਸੇਵਾ ਹੋ ਰਹੀ ਹੈ ਜੀ, ਬਹੁਤ ਲੰਗਰ ਲੱਗੇ ਨੇ ਸੰਤ ਬਾਬਾ ਬਲਵੀਰ ਸਿੰਘ ਦੀ।
ਲੰਗਰ ਲਾਏ ਆ ਸੰਗਤਾਂ ਨੇ?
ਸ਼ਾਦੀਪੁਰ ਤੋਂ ਟਿੱਕੀਆਂ ਦਾ ਲੰਗਰ ਲੱਗਾ ਬਾਬਾ ਜੀ ਦਾ, ਹੋਰ ਕਿਸੇ ਦਾ ਨਾਨ ਦਾ ਲੰਗਰ ਲੱਗਾ, ਕਿਸੇ ਦਾ ਪਕੌੜਿਆਂ ਦਾ ਲੱਗਾ, ਛਬੀਲ ਦਾ ਲੱਗਾ, ਬਹੁਤ ਲੰਗਰ ਲੱਗੇ ਨੇ ਮਹਾਰਾਜ। ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.